ਸਤਿਗੁਰ ਮਿਲਿਐ ਮਾਰਗ ਮੁਕਤਾ, ਸਹਿਜੇ ਮਿਲੈ ਸੁਆਮੀ। ਧੰਨ ਧੰਨ ਸੇ।
ਖੂਹ ਤੇ ਇੱਥੇ ਹੁਣ ਨਲਕਾ ਲੱਗ ਗਿਆ ਆ। ਤੇ ਲੋ ਜੀ, ਇੱਥੇ ਇਸ ਤਰ੍ਹਾਂ ਹੈ, ਹੁਣ ਖੂਹ 'ਚ ਨਲਕਾ ਲੱਗ ਗਿਆ ਤੇ ਇਸ ਤਰ੍ਹਾਂ ਜਲ ਆਉਂਦਾ ਹੈ ਹੁਣ। ਤੇ ਲੋ ਜੀ, ਕਰੋ ਜੀ ਦਰਸ਼ਨ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਇੱਕ ਨਵੀਂ ਵੀਡੀਓ 'ਚ ਤੁਹਾਡਾ ਸਵਾਗਤ ਹੈ। ਤੇ ਅੱਜ ਅਸੀਂ ਆਏ ਆ ਗੁਰਦੁਆਰਾ ਨਾਭ ਕਮਲ ਜੀ ਮਹਾਰਾਜ ਜੀ ਦੇ, ਧੰਨ ਧੰਨ ਬਾਬਾ ਬਲੀਤ ਸਾਹਿਬ ਜੀ। ਇੱਧਰ ਵੀ ਲਿਖਿਆ ਆ। ਤੇ ਗੁਰਦੁਆਰਾ ਗੁਰਦੁਆਰੇ ਚੱਲਦੇ ਦਰਸ਼ਨ ਕਰਾਉਣੇ। ਵੀਡੀਓ ਨਾਲ ਬਣੇ ਰਹੀਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ। ਤੇ ਅੱਜ ਇੰਨੀ ਗਰਮੀ ਆ ਨਾ, ਪੈਰ ਵੀ ਸੜ ਗਏ, ਹੱਥ ਵੀ ਸੜ ਗਏ ਇੰਨੀ ਆ। ਤੇ ਤੁਹਾਨੂੰ ਦਰਸ਼ਨ ਕਰਾਵਾਂਗੇ ਗੁਰਦੁਆਰਾ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਮਜਾਰੇ। ਤੇ ਚਲੋ ਜੀ ਚੱਲਦੇ ਆ, ਵੀਡੀਓ ਨਾਲ ਬਣੇ ਰਹੀਓ ਤੇ ਵੀਡੀਓ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ। ਤੇ ਬਹੁਤ ਧੁੱਪ ਆ ਹੁਣ, ਇੱਥੋਂ ਜੋ ਜਾਣ ਨੂੰ ਵੀ ਨਹੀਂ ਦਿਲ ਕਰਦਾ ਹੈਗਾ ਛਾਵੇਂ ਖੜੇ ਕਰਕੇ। ਤੇ ਚਲੋ ਜੀ ਚੱਲਦੇ ਹਾਂ। ਲੋ ਜੀ, ਅਸੀਂ ਪਹੁੰਚ ਗਏ ਹਾਂ gurudwara sahib. ਤੇ ਇੱਧਰ ਬੋਰਡ ਲਿਖੇ ਆ ਆ ਕੇ, ਤੇ ਇੱਧਰ ਸਰੋਵਰ ਸਾਹਿਬ ਹੈ, ਇੱਥੇ ਬਾਅਦ ਚ ਦਰਸ਼ਨ ਕਰਾਵਾਂਗੇ, ਪਹਿਲਾਂ ਚੱਲਦੇ ਹਾਂ ਅਸੀਂ gurudwara sahib. ਲੋ ਜੀ, ਸਾਹਮਣੇ ਆ ਗਿਆ gurudwara sahib rasokhana ਮਜਾਰਾ ਨੋਆਬਾਦ। ਇਹ ਪਾਰਕਿੰਗ ਆ ਤੇ ਜਦੋਂ ਇੱਥੇ ਮੇਲਾ ਹੁੰਦਾ ਤੇ ਬਹੁਤ ਰਸ਼ ਹੁੰਦਾ ਆ, ਤੇ ਹੁਣ ਸਾਰਾ ਖਾਲੀ ਆ। ਲੋ ਜੀ, ਪਹੁੰਚ ਗਏ ਹਾਂ ਅਸੀਂ gurudwara sahib. ਤੇ ਲੋ ਜੀ, ਸਾਹਮਣੇ ਆ ਫੋਟੋ ਆਪਣੇ rasokhana. ਤੇ ਚਲੋ ਜੀ ਦਰਸ਼ਨ ਕਰਾਵਾਂਗੇ, ਵੀਡੀਓ ਨਾਲ ਬਣੇ ਰਹੀਓ। ਉੱਧਰ ਤੇ ਲੋ ਜੀ, ਪਹੁੰਚ ਗਏ ਹਾਂ ਅਸੀਂ gurudwara sahib. ਤੇ ਕਰੋ ਜੀ ਦਰਸ਼ਨ gurudwara sahib ਦੇ। ਲੋ ਜੀ, ਬਾਬਾ ਜੀ ਦਾ ਇੱਥੇ ਇਤਿਹਾਸ ਲਿਖਿਆ ਗਿਆ ਹੈ ਕਿ ਰਾਜਾ ਸਾਹਿਬ ਜੀ ਬੜਾ ਉੱਚਾ ਤੇ ਸੁੱਚਾ ਜੀਵਨ ਸੀ। ਰਾਜਾ ਸਾਹਿਬ ਜੀ ਦਾ ਜਨਮ ਪਿੰਡ ਬੱਲੋਵਾਲ ਨਾਨਕੇ ਪਿੰਡ ਘਰ ਸੰਨ ਅਠਾਰਾਂ ਸੌ ਬਾਹਠ ਨੂੰ ਹੋਇਆ ਸੀ। ਰਾਜਾ ਸਾਹਿਬ ਦਾ ਜੱਦੀ ਪਿੰਡ ਮੰਨਣਾਨਾ ਆ ਤੇ ਰਾਜਾ ਸਾਹਿਬ ਜੀ ਪਿਤਾ ਮੰਗਲਦਾਸ ਜੀ ਤੇ ਮਾਤਾ ਸਾਹਿਬ ਦੇਈ ਜੀ ਦੇ ਜੀ ਸਨ। ਪਿੰਡ ਮੂਸਾਪੁਰ ਵਿਖੇ ਮੌਲਵੀ ਸ਼ਾਹ ਦੀਨ ਵੱਲੋਂ ਵਿੱਦਿਆ ਪ੍ਰਾਪਤ ਕੀਤੀ ਤੇ ਚੌਦਾਂ ਸਾਲ ਦੀ ਉਮਰ ਵਿੱਚ ਮਹਿਰਮ ਵਿਖੇ ਸੰਤ ਗੰਗਾ ਦਾਸ ਜੀ ਦੇ ਡੇਰੇ ਵਿੱਚ ਸੰਤਾਂ ਦੀ ਮੰਡਲੀ ਦੇ ਨਾਲ ਆਏ ਸਨ ਤੇ ਫਿਰ ਅੱਗੇ ਝਿੰਗੜਾ ਵਿਖੇ ਬਾਬਾ ਜਵਾਹਰ ਦਾਸ ਜੀ ਦੇ ਨਾਲ ਮਿਲਾਪ ਹੋਇਆ। ਬਚਪਨ ਤੋਂ ਹੀ ਪ੍ਰਮਾਤਮਾ ਦੇ ਪ੍ਰੇਮ ਦੀ ਚੇ ਚੇਤ ਚੇਟਕ ਵਿੱਚ ਲੱਗ ਗਏ ਲੱਗੀ ਹੋਈ ਸੀ। ਤੇ ਇਸ ਤਰ੍ਹਾਂ ਬਾਬਾ ਜੀ ਦਾ ਇਤਿਹਾਸ ਆ। ਤੇ ਇਹ ਬਾਬਾ ਜੀ ਦਾ ਜਨਮ ਰਾਜਾ ਸਾਹਿਬ ਜੀ ਦਾ ਅਠਾਰਾਂ ਸੌ ਬਾਹਠ ਈਸਵੀ ਨੂੰ ਹੋਇਆ ਸੀ। ਬਾਕੀ ਲੋ ਜੀ ਇੱਧਰ ਦਰਸ਼ਨ ਕਰੋ ਤੇ gurudwara sahib ਦੇ। ਤੇ ਇੱਧਰ ਜਿੱਦਾਂ ਕਿ ਤੁਹਾਨੂੰ ਦੱਸਿਆ ਹੀ ਆ ਖੂਹ ਸਾਹਿਬ ਆ, ਤੇ ਹੁਣ ਮਤਲਬ ਕਿ ਇੱਥੇ ਨਲਕਾ ਲੱਗਿਆ, ਖੂਹ ਬੰਦ ਕਰ ਦਿੱਤਾ, ਇੱਥੇ ਨਲਕਾ ਲੱਗਿਆ। ਤੇ ਸਾਹਮਣੇ ਹੈਗਾ gurudwara sahib, ਤੇ ਕਰੋ ਜੀ ਦਰਸ਼ਨ। ਲੋ ਜੀ ਇਸ ਤਰ੍ਹਾਂ ਆ। ਸਾਹਮਣੇ gurudwara sahib ਤੇ ਚੱਲਦੇ ਆ ਅੰਦਰ ਪਹਿਲਾਂ ਚਰਨ ਸਪਰਸ਼ ਕਰਕੇ। ਲੋ ਜੀ ਲੱਗਦਾ ਇੱਥੇ ਮੇਲੇ ਦੀਆਂ ਤਿਆਰੀਆਂ ਹੁੰਦੀਆਂ ਪਈਆਂ। ਪਰਚੀਆਂ ਲੈ ਲਈਏ ਪਹਿਲਾਂ, ਉੱਧਰੋਂ ਆ ਜਾਓ, ਆ ਜਾਓ, ਪਰਚੀਆਂ ਉਹ ਤਾਂ ਮਿਲ ਜਾਣੀਆਂ। ਇੱਧਰ ਹੈਗਾ ਖੂਹ ਸਾਹਿਬ ਤੇ ਇੱਥੇ ਲੱਗਾ ਹੈ ਹੁਣ ਨਲਕਾ। ਤੇ ਸਾਹਮਣੇ ਕਰੋ ਜੀ ਦਰਸ਼ਨ। ਤੇ ਲਓ ਜੀ, ਲਓ ਜੀ ਇੱਧਰ ਨਿਸ਼ਾਨ ਸਾਹਿਬ। ਲਓ ਜੀ ਇੱਧਰ ਹੈ ਨਿਸ਼ਾਨ ਸਾਹਿਬ ਤੇ ਨਿਸ਼ਾਨ ਸਾਹਿਬ ਦੇ ਦਰਸ਼ਨ ਕਰਾਏ ਤੇ ਅੰਦਰ ਚੱਲਦੇ ਹੁਣ। ਕਰੋ ਜੀ ਦਰਸ਼ਨ ਸੰਗਤ ਜੀ। ਲੋ ਜੀ ਕਰੋ ਜੀ ਦਰਸ਼ਨ। ਲੋ ਜੀ ਸੰਗਤ ਜੀ ਕਰ ਲਓ ਦਰਸ਼ਨ ਤੁਸੀਂ ਵੀ। ਲੋ ਜੀ ਕਰੋ ਜੀ ਦਰਸ਼ਨ। ਮਹੰਤ ਬਾਬਾ ਪੂਰਨ ਦਾਸ ਜੀ ਦੇ ਸਥਾਨ ਹੈ, ਕਰੋ ਦਰਸ਼ਨ ਜੀ। ਲੋ ਜੀ ਕਰੋ ਜੀ ਦਰਸ਼ਨ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ।
ਕੋਲ ਜਾ ਕੇ ਜਾਣਾ। ਇਹ ਰਸੋਖਾਨੇ ਦਾ ਸਾਰਾ ਨਕਸ਼ਾ ਹੈ ਤੇ ਸਾਰਾ ਦੱਸਿਆ ਗਿਆ ਸਾਹਮਣੇ। ਲਓ ਜੀ, ਕਰੋ ਜੀ ਦਰਸ਼ਨ। ਸਾਰਾ ਨਕਸ਼ਾ ਬਣਾਇਆ ਹੋਇਆ ਉੱਧਰ gurudwara sahib 'ਚ ਤੇ ਜੋ ਵੀ rasokhana gurudwara sahib ਦਾ ਨਕਸ਼ਾ ਇੱਥੇ ਆ ਬਣਿਆ ਹੈ। ਇਹ ਹੈਗਾ ਪੁਰਾਤਨ ਖੂਹ ਤੇ ਇੱਥੇ ਹੁਣ ਨਲਕਾ ਲੱਗ ਗਿਆ ਆ। ਤੇ ਲੋ ਜੀ, ਇੱਥੇ ਇਸ ਤਰ੍ਹਾਂ ਇਹ ਹੁਣ ਖੂਹ 'ਚ ਨਲਕਾ ਲੱਗ ਗਿਆ ਤੇ ਇਸ ਤਰ੍ਹਾਂ ਜਲ ਆਉਂਦਾ ਹੈ ਹੁਣ। ਤੇ ਲੋ ਜੀ, ਕਰੋ ਜੀ ਦਰਸ਼ਨ, ਬਾਕੀ gurudwara sahib ਦੇ ਦਰਸ਼ਨ ਕਰ ਲਓ। ਤੇ ਅੰਦਰੋਂ ਕਰਾ ਦਿੱਤੇ ਆ ਤੇ ਹੁਣ ਅਸੀਂ ਉੱਧਰ ਸਾਹਮਣੇ ਚੱਲਦੇ ਹਾਂ ਜਿੱਥੇ ਅਖੰਡ ਪਾਠ ਪ੍ਰਕਾਸ਼ ਸਥਾਨ ਸ਼੍ਰੀ ਅਖੰਡ ਪਾਠ ਸਾਹਿਬ ਚੱਲਦੇ ਹੁੰਦੇ, ਉੱਧਰ ਚੱਲਦੇ ਹਾਂ। ਤੇ ਚਲੋ ਜੀ, ਚੱਲੀਏ ਉੱਧਰ ਨੂੰ।
ਕਿਰਪਾ ਕਰੋ ਦੀਨ ਕੇ ਦਾਤੇ, ਤੇਰਾ ਗੁਣ ਅਵਗੁਣ ਨ ਵਿਚਾਰੋ ਕੋਈ।
ਲਓ ਜੀ, ਕਰੋ ਜੀ ਦਰਸ਼ਨ। ਤੇ ਅਸੀਂ ਹੁਣ ਇਸ ਉੱਧਰ ਚੱਲੇ ਜਿੱਥੇ ਅਖੰਡ ਪਾਠਾਂ ਦੀ ਲੜੀ ਚੱਲਦੀ ਆ ਤੇ ਉਸ ਸਾਈਡ ਚੱਲੇ ਹਾਂ।
ਮਾਟੀ ਕਾਚੈ ਧੂਪੈ ਸੁਆਮੀ, ਮਾਨਸ ਕੀ ਕਥਨੀ।
ਤੇ ਵੀਡੀਓ ਨਾਲ ਬਣੇ ਰਹੀਓ। ਤੇ ਚਲੋ ਜੀ, ਕਰਾਣੇ ਦਰਸ਼ਨ।
ਮੇਰੇ ਮਨ ਸਤਿਗੁਰ ਸੇਵ ਸੁਖ ਹੋਈ, ਜੋ ਇੱਛੋ ਸੋਈ ਫਲ ਪਾਵੋ।
ਤੇ ਤੇ ਜੋ ਵੀ ਅਖੰਡ ਪਾਠਾਂ ਲੜੀ ਚੱਲਦੀ ਹੈ ਇਸ ਸਥਾਨ ਦਾ, ਇੱਧਰ ਹੀ ਚੱਲਦੀ ਹੈ।
ਇਹ ਦੂਖ ਨਾ ਵਿਆਪੈ ਕੋ, ਕੱਚ ਭਾਂਡੇ ਸਾਜਨ ਬਾਜੇ।
ਲਓ ਜੀ, ਦਰਬਾਰ ਸਾਹਿਬ।
ਅੰਦਰ ਸਿਉ ਕਰੋ ਬੁਰਾਈ, ਸਤਿਗੁਰ ਮਿਲਿਐ ਮਾਰਗ ਮੁਕਤਾ, ਸਹਿਜੇ ਮਿਲੈ ਸੁਆਮੀ। ਧੰਨ ਧੰਨ ਸੇ ਜਨ ਜਿਨੀ ਕਲ ਮੈਂ ਹਰ ਪਾਇਆ, ਜਨ ਨਾਨਕ ਸਤ ਕੁਰਬਾਨੀ। ਰਾਮਕਲੀ ਮਹਲਾ ਪੰਜਵਾਂ। ਆਵਤ ਹਰਖ ਨ ਜਾਵਤ ਦੁਖ, ਨ ਵਿਆਪੇ ਮਨ ਰੋਗਨੀ। ਸਦਾ ਆਨੰਦ ਗੁਰ ਗੁਣੀ ਗਹੀਰਾ। ਤੁਮ ਪੂਰਨ ਪੂਰ ਰਹੇ ਸੰਪੂਰਨ, ਆਪੇ ਸੰਗ ਅਘਾਏ। ਮਿਲਤ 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 ਮਿਲ ਰਹਿਆ, ਨਾਨਕ ਕਹਿਣ ਨ ਜਾਈ। ਰਾਮ ਕਲੀ ਮਹਲਾ ਪੰਜਵਾਂ। ਕਰ ਕਰ ਤਾਲ ਪਖਾਵਜ ਨੈਣੋ ਮਾਥੇ ਵਜੇ ਰਬਾਬਾ। ਕਰਨੋ ਮਦ ਬਾਸਰੀ।
ਲੋ ਜੀ, ਇਹ ਤੁਹਾਨੂੰ ਦਰਸ਼ਨ ਕਰਾਏ ਆ rasokhana ਹਨਾ, ਗੁਰਦੁਆਰਾ ਨਾਭ ਕਮਲ ਜੀ ਰਾਜਾ ਜੀ ਦਾ। ਤੇ ਵੀਡੀਓ ਵਧੀਆ ਲੱਗ ਵਧੀਆ ਲੱਗੀ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਇਹ ਸਾਰੀਆਂ ਵੀਡੀਓ ਰਾਜਾ ਸਾਹਿਬ ਮਜਾਰੇ ਜੋ ਵੀ ਉਹਨਾਂ ਨਾਲ ਨਾਨਕਾ ਪਿੰਡ ਆ, ਝਿੰਗੜਾ, ਸਾਰੀਆਂ ਇਹ ਵੀਡੀਓ ਆਉਣਗੀਆਂ ਤੇ ਵੀਡੀਓ ਫੁੱਲ ਵਾਚ ਕਰ ਲਈਓ। ਤੇ ਗਰਮੀ ਬਹੁਤ ਆ, ਅੱਖਾਂ 'ਚ ਸੇਕ ਨਿਕਲਦਾ ਹੁਣ। ਚਲੋ ਜੀ, ਤੇ ਇਹ ਤੁਹਾਨੂੰ ਗੁਰਦੁਆਰਾ ਨਾਭ ਕਮਲ ਜੀ ਦੇ ਰਾਜਾ ਸਾਹਿਬ ਦੇ ਦਰਸ਼ਨ ਕਰਾਏ rasokhana ਦੇ। ਹੁਣ ਅਸੀਂ ਝਿੰਗੜਾ।